ਤੋੜਿਆ ਫੋੜਿਆ, ਮੈਂ ਬੈਠ, ਮੈਂ ਇੱਥੇ ਮੰਜੀ ਨੂੰ ਨਹੀਂ ਆਉਂਦੀ।
ਹਾਂ, ਪੁੱਛ।
ਚਲੋ ਆ ਜਾਓ, ਉੱਥੇ ਆ ਜਾਓ। ਤੁਹਾਡੇ ਤੇ ਪੰਜਾਬ ਦਾ
ਕੀ ਹਾਲ?
ਆ ਚਲੀਏ। ਇਹ ਤਾਂ ਕੱਪ ਚਾਹ ਪਾ ਪੀ ਪੀ ਕੇ ਰੱਖੇਗੀ, ਮੈਂ ਹੀ ਕਿਹਾ ਤੋੜ ਦੇ ਸਾਰੇ ਕੱਪ ਕੁੱਪ ਜੇ ਜੇ ਚਾਹ ਪੀ। ਜੇ ਤੂੰ ਚਾਹ ਪੀ ਪੀ ਕੇ ਰੱਖੀ ਜਾਵੇ ਤੂੰ ਧੋ ਵੀ। ਚੱਲ ਚੱਲ ਚੱਲ, ਚੁੱਪ ਚੁੱਪ ਆ ਜਾ, ਚੱਲ ਚੁੱਪ ਚੁੱਪ ਕਰ ਆ ਜਾ। ਫੋਟੋ ਹੈਗਾ ਤੇਰੇ ਫੋਨ 'ਚ? ਫੋਟੋ ਹੈਗਾ ਨਾ ਫੋਨ 'ਚ ਨਾ? ਚਲੋ ਥਾਣੇ ਆ ਗਏ ਸੀ, ਚੌਂਕੀ 'ਚ ਆ ਗਏ ਸੀ।
ਲਿਆ ਯਾਰ ਚੌਕੀ।
ਚਲੋ ਆ ਗਏ।
ਚਲੋ ਚਲੋ ਚਲੋ, ਤੁਸੀਂ ਵੀ ਲੱਗੋ ਅੱਗੇ, ਚੌਕੀ ਚੱਲ ਕੁੜੀਏ, ਇਹਨਾਂ ਨੂੰ ਬੁਲਾ।
ਨਹੀਂ, ਚੌਂਕੀ 'ਚ ਆ ਗਏ ਆ ਪਾਣੀ। ਅਸੀਂ ਇੱਥੇ ਰਹੀ ਜਾਂਦੇ ਤੇ ਹੁਣ ਇਹਨੂੰ 3 ਦਿਨ ਹੋ ਗਏ ਤੇ ਇਹਨੂੰ ਇੱਥੋਂ ਦੀ ਇਹਦੀ ਯਾਦ ਆ ਗਈ। ਠੀਕ ਹੈ, ਪਹਿਲੀ ਗੱਲ ਤਾਂ ਇਹ ਮੇਰਾ ਵਿਆਹ ਹੋਇਆ ਆ, ਮੇਰੀ ਜਨਾਨੀ ਆ, ਮੇਰੀ ਕੁੜੀ ਬੈੱਡ ਤੇ ਬੈਠੇ ਹੁੰਦੇ ਨੇਗੇ ਤੇ ਮੇਰੇ ਜਦੋਂ ਮੁੰਡਾ ਆਇਆ, ਆ ਕੇ ਨੇ ਮੁੰਡੇ ਨੂੰ ਹੱਥ ਪਾਉਣਾ ਕਿ ਮੇਰਾ ਪੋਤਾ, ਮੇਰਾ ਪੋਤਾ। ਕੀ ਆ ਇਹਨਾਂ ਨੂੰ ਦਿਖਦੇ ਨੇਗੇ ਬੈਠੇ ਹੋਏ? ਕੀ ਆ ਨਹੀਂ ਦਿਖਦੇ ਇਹਨਾਂ ਨੂੰ ਕਿ ਅਸੀਂ ਇਹਨੂੰ ਕਿਉਂ ਚੱਕਣਾ ਆ ਕੇ ਇਕੱਲਾ? ਕੀ ਆ ਦੋਨੇ ਦਿਖਦੇ ਨੇ ਆ ਕੇ ਇਹਨਾਂ ਨੂੰ ਕਿ ਅਸੀਂ ਇਹਨੂੰ ਵੀ ਚੱਕੀ ਆ ਕੇ, ਇਹਨਾਂ ਨੂੰ ਵੀ ਬੁਲਾਈਏ, ਸਾਨੂੰ ਵੀ ਬੁਲਾਈਏ, ਆ ਕੇ ਇਹਨੂੰ ਚੱਕਣਾ? ਤੇ ਇਹਦੇ ਮਨ 'ਚ ਕੀ ਬੀਤੂਗੀ?
ਅੱਜ ਕੀ ਮਾਮਲਾ ਹੋਇਆ?
ਅੱਜ ਮਾਮਲਾ
ਅੱਜ ਮਾਮਲਾ ਇਹ ਹੈ, ਪਾਣੀ ਆਇਆ ਕਿ ਤੂੰ ਆਦ ਰੋਟੀ ਪਾਣੀ ਬਣਾਈ ਹੈ, ਚੱਲ ਮਾਂ ਆ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਤੂੰ ਜਾ, ਤੂੰ ਰੋਟੀ ਪਾਣੀ ਆਦੀ ਬਣਾ, ਆਦੇ ਭਾਂਡੇ ਭੁੰਡੇ ਧੋ ਕੇ ਰੱਖ। ਆ ਜਵਾਬ ਦੇ ਲਾਗਾ ਲੱਗਿਆ ਬੁੰਡ ਤੇ, ਠੀਕ ਹੈ, ਉਹ ਇਹਨੂੰ ਸਾਂਭੇ ਕਿ ਇਹਦੇ ਭਾਂਡੇ ਭੁੰਡੇ ਧੋਵੇ, ਸਾਰਾ ਕੁਝ ਕਰੇ। ਤੂੰ ਆਦੇ ਰੋਟੀ ਖਾ ਰਹੀ ਹੈ, ਭਾਂਡੇ ਭੁੰਡੇ ਧੋ ਕੇ ਰੱਖ।
ਵਿਆਹ ਤੁਹਾਡਾ ਰਜਾਮੰਦੀ?
ਵਿਆਹ ਸਾਡਾ ਰਜਾਮੰਦੀ, ਸਾਡੇ ਕੋਲ ਫੋਟੋ ਹੈ, ਫੋਨ ਦਿਖਾ। ਇਹ ਨਾਲ ਗਏ ਨੇ, ਲਾਵਾਂ ਫੇਰੇ ਹੋਇਆ ਗੁਰਦੁਆਰੇ, ਰਜਾਮੰਦੀ ਨਾਲ ਵਿਆਹ। ਫੋਨ ਦਿਖਾ, ਆਹ ਫੋਟੋ ਕੋਲ ਕੱਢ, ਫੋਟੋ ਕੱਢ। ਜਾਂ ਤਾਂ ਭਜਾ ਕੇ ਲੈ ਆਇਆ ਹੋਵਾਂ ਮੈਂ ਤਾਂ ਫਿਰ ਕਹਿਣ ਕਿ ਲਾਵਾਂ ਫੇਰੇ ਹੋਏ ਨੇ, ਮੇਰੇ ਆਨੰਦ ਕਾਰਜ ਹੋਏ ਨੇ, ਹਲਦੀ ਮੇਰੇ ਲੱਗੀ ਹੈ, ਮਹਿੰਦੀ ਮੇਰੇ ਲੱਗੀ ਹੈ, ਵਟਣਾ ਮੇਰੇ ਲੱਗਿਆ, ਨਾਲ ਮੇਰੇ ਗਏ ਨੇ, ਉਦੋਂ ਉਹ ਚੰਗੀ ਸੀ।
ਹੁਣ ਤੁਹਾਡੇ ਕੀ ਕਹਿੰਦੇ ਪੇਰੈਂਟਸ, ਕੀ ਕਹਿੰਦੇ?
ਹੁਣ ਉਹ ਕਹਿੰਦੇ ਪਏ ਨੇ ਕਿ ਇਹ ਮਾੜੀ ਹੈ, ਕਿ ਜਦੋਂ ਸਾਡੀ ਆਪਸ ਚ ਤੇ ਕੱਢਿਆ ਮਾਰ ਗਲੀ ਦੇ ਵਿੱਚ।
ਬਾਹਰ ਗਲੀ ਚ ਕੱਢਿਆ ਗਿਆ?
ਦੇਖੋ, ਮੈਂ ਕਿਹਾ ਇਹਨੂੰ, ਮੈਂ ਕਿਹਾ ਮੇਰੇ ਘਰ ਦੇ ਜਦੋਂ ਆਏ ਨਾ, ਮੰਮੀ ਆਈ, ਉਹਨੂੰ ਕਿਹਾ ਹੈਪੀ ਆ ਰਿਹਾ, ਆ ਕੇ ਗੱਲ ਕਰਦਾ। ਠੀਕ ਹੈ, ਇਹ ਕਹਿੰਦੀ ਮੈਨੂੰ ਮੇਰੀ ਘਰ ਵਾਲੇ ਨੇ ਧੱਕੇ ਮਾਰ ਕੇ ਬਾਹਰ ਕੱਢਿਆ।
ਤਾਂ ਨੀ ਅੰਦਰ ਵਾੜਿਆ। ਮੈਂ ਕਿਹਾ ਵੀ ਮੇਰਾ ਕੀ ਆ। ਇਹ ਕਹਿੰਦਾ ਕੋਈ ਨਹੀਂ, ਤੂੰ ਮੈਂ ਆਨਾ ਵਾ, ਫਿਰ ਬਹਿ ਕੇ ਗੱਲ ਕਰਦੇ। ਮੈਂ ਇਸ ਕਰਕੇ ਨਹੀਂ ਇਹਨਾਂ ਨੂੰ ਅੰਦਰ ਵਾੜਿਆ। ਇਹਨਾਂ ਨੇ ਪੁਲਿਸ ਵਾਲੇ ਲਿਆ ਕੇ ਤੇ ਮੈਨੂੰ ਅੰਦਰੋਂ ਧੱਕਾ ਮਰਵਾ ਕੇ ਬਾਹਰ ਇੱਥੇ ਸੁੱਟਿਆ। ਹੁਣ ਮੇਰਾ ਪੈਰ ਵੀ ਇੰਨਾ ਦਰਦ ਕਰਨ ਦਿਆ ਆ। ਪੁਲਿਸ ਵਾਲੀ ਲੇਡੀਜ਼ ਕੋ ਫੜਾ ਕੇ ਇਹਨਾਂ ਨੇ ਮੈਨੂੰ ਬਾਹਰ ਛਡਵਾਇਆ। ਮੇਰਾ ਫੋਨ ਉਹਨਾਂ ਨੇ ਛੀਨ ਲਿਆ ਮੇਰੇ ਤੋਂ ਕਿ ਫੋਨ ਨਹੀਂ ਲਾਣਾ ਤੂੰ, ਫੋਨ ਫੜਾ ਦੇ ਇੱਧਰ ਮੈਨੂੰ। ਤੇ ਮੈਨੂੰ ਇਹ ਕਿਹਾ, ਸਾਰੀ ਗਲੀ ਨੂੰ ਤੁਸੀਂ ਪੁੱਛ ਸਕਦੇ ਕਿ 2-2.5 ਸਾਲ ਤੋਂ ਮੈਂ ਕੀ ਕਰਦੀ ਇੱਥੇ। ਮੇਰੀ ਸਾਰੀ ਗਲੀ ਕਹਿੰਦੀ ਕਿ ਠੀਕ ਹੈ, ਤੂੰ ਵਹੁਟੀ ਹੈ ਵਧੀਆ ਨਿਕਲੀ ਹੈ ਜਿਹੜੀ ਇੱਥੇ ਰੋਲਾ ਨਹੀਂ।
ਤੁਸੀਂ 2-2.5 ਸਾਲ ਤੋਂ?
ਨਹੀਂ, ਅਲੱਗ ਇੱਥੇ ਸਾਨੂੰ ਕੱਢ ਦਿੱਤਾ ਇਹਨਾਂ ਨੇ ਵੱਡੇ ਘਰ ਚੋਂ। ਕਹਿੰਦੇ ਤੁਸੀਂ ਉੱਧਰ ਜਾ ਕੇ ਰਹੋ, ਸਾਡੀ ਤੁਹਾਡੇ ਨਾਲ ਨਿਭਦੀ ਨਹੀਂ ਹੈ। ਤੇ ਅਸੀਂ ਇਸ ਕਰਕੇ 2-2.5 ਸਾਲ ਤੋਂ ਵੱਖਰੇ ਰਹਿ ਰਹੇ ਹਾਂ।
ਧੱਕੇ ਮਾਰ ਕੇ।
ਵੀਰ ਜੀ, ਮੇਰਾ ਨਾਮ ਮਨਜੀਤ ਕੌਰ ਹੈ।
ਕੀ ਮਾਮਲਾ ਸਾਰਾ ਹੈ?
ਮਾਮਲਾ ਕੋਈ ਗੱਲ ਨਹੀਂ, ਇਹ ਜਗ੍ਹਾ ਮੇਰੀ ਆਪਦੀ। ਮੈਂ ਵੀ ਵਿਆਹੀ ਵਾਰੀ ਇੱਥੇ ਰਹੀ ਹਾਂ, 40-50 ਸਾਲ ਹੋ ਗਏ ਮੈਨੂੰ ਵਿਆਹ ਕਰਾ ਕੇ ਇੱਥੇ ਰਹੀ, ਇੱਥੇ ਬੱਚੇ ਜੰਮੇ ਹੋਏ, ਇੱਥੇ ਹੀ ਪਲੇ ਮੇਰੇ ਬੱਚੇ। ਹੁਣ ਮੈਂ ਇਸ ਮੁੰਡੇ ਨਾਲ ਵੀ ਕਈ ਵਾਰ ਰਹਿ ਨਹੀਂ, ਕਈ ਵਾਰ ਉੱਥੇ ਵੀ, ਕਦੇ ਕਦੇ ਮੈਂ ਉੱਥੇ ਉਹਦੇ ਕੋਲ ਜਾਂਦੀ ਹਾਂ, ਕਦੇ ਨਹੀਂ ਜਾਂਦੀ। ਉਹ ਵੀ ਲੜਦਾ ਮੇਰੇ ਨਾਲ, ਇਹ ਵੀ ਲੜਦਾ, ਹਨਾ।
ਤੇ ਦੁੱਖ ਸੁੱਖ ਦਾ ਮੇਰਾ ਇਹ ਜਮ੍ਹਾਂ ਨਹੀਂ ਕਰਦਾ। ਮੈਨੂੰ 1 ਰੁਪਏ ਦੀ ਕੋਈ ਆਸ ਨਹੀਂ, ਮੈਂ ਬਿਮਾਰ ਨਹੀਂ, ਮੈਂ ਚੰਡੀਗੜ੍ਹੋਂ ਪੀਜੀਆਈ ਦਵਾਈ ਚੱਲ ਰਹੀ ਹੈ ਮੇਰੀ। ਤੇ ਮੈਨੂੰ ਰਾਤ ਨੂੰ ਇਹਨੇ ਇਹ ਅੰਮ੍ਰਿਤਸਰ ਦੀ ਵੀ, ਨਾਲੇ ਪਿਲਸਨ ਵੀ ਖਾਈ ਜਾਂਦੀ ਹੈ ਇਹ, ਨਾਲੇ ਮੇਰੇ ਬੇਟੇ ਨਾਲ ਵਿਆਹ ਵੀ ਕਰਾਈ ਬੈਠੀ ਹੈ।
ਇਹ ਕੌਣ ਨੇ ਤੁਹਾਡੇ? ਅੱਛਾ, ਉਹ ਕਹਿੰਦੇ ਸਾਡੇ ਸਾਰਾ ਕੁਝ ਹੋਇਆ ਆਨੰਦ ਕਾਰਜ।
ਆਨੰਦ ਕਾਰਜ ਹੋਏ, ਸਾਨੂੰ ਨਹੀਂ ਪਤਾ ਸੀ ਇਹ ਪਿਲਸਨ ਵੀ ਖਾਈ ਜਾਂਦੀ ਵਿੱਚ। ਡਾਕੂਮੈਂਟ ਸਾਰਾ ਇਹਦੇ ਨਾਮ ਅੰਮ੍ਰਿਤਸਰ ਦੇ ਚਲੇ, ਇੱਥੋਂ ਦਾ ਕੋਈ ਆਧਾਰ ਕਾਰਡ ਨਹੀਂ ਇਹਦੀ ਜਨਾਨੀ ਦਾ।
ਅੱਜ ਕੀ ਮਾਮਲਾ ਹੋਇਆ ਸੀਗਾ ਜੀ?
ਅੱਜ ਕੋਈ ਮਾਮਲਾ ਨਹੀਂ ਵੀਰ ਜੀ। ਮੈਂ ਸਵੇਰੇ ਨਾ ਕੁੜੀ ਨੂੰ ਛੱਡ ਕੇ ਸਕੂਲੋਂ ਤੇ ਮੈਂ ਕੋਠੇ ਜਾ ਕੇ ਸੋ ਗਈ ਆਪਦਾ, ਤੇ ਮੈਨੂੰ ਥੱਲੇ ਆਵਾਜ਼ ਆਈ ਜੀ। ਮੈਂ ਕਿਹਾ ਭਾਂਡੇ ਕਿਉਂ ਖੜਕਾ ਖੜਕੀ ਹੋਈ ਜਾਂਦਾ, ਕੀ ਹੋਇਆ ਪਿਆ ਇਹੋ ਜਿਹਾ? ਥੱਲੇ ਮੈਂ ਨਹੀਂ ਉਤਰੀ ਗਈ ਗਲੀ 'ਚ, ਮੈਨੂੰ ਜੋ ਗੰਦ ਵੱਢੀ ਗਈ, ਵੱਢੀ ਗਈ, ਇਕੱਠੀ ਹੋ ਗਈ। ਮੈਂ ਫਿਰ ਪੁਲਿਸ ਨੂੰ ਫੋਨ ਮਾਰਿਆ 112 ਤੇ, ਫਿਰ ਉਹ ਆਏ ਨੇ, ਉਹ ਦੇਖ ਕੇ ਗਏ ਨੇ, ਬੀਬੀ ਤੁਸੀਂ ਉੱਥੇ ਆਓ ਕਹਿੰਦੇ।
ਆ ਜਿਹੜਾ ਸਮਾਨ ਦੀ ਭੰਨ ਤੋੜ ਹੋਈ ਹੈ?
ਹਾਂਜੀ, ਇਹ ਨਹੀਂ ਤੋੜਿਆ ਸਾਰਾ, ਇਹ ਜਸਵੀਰ ਕੌਰ ਨੇ ਤੋੜਿਆ ਸਾਰਾ ਸਮਾਨ।
ਠੀਕ।
ਤਿੰਨ ਵਾਰੀ ਇਹਨੇ ਤਿੰਨ ਵਾਰੀ ਕੀਤਾ। ਪਹਿਲਾਂ ਵੀ ਸਿਲੰਡਰ ਖੋਹਦੀ ਬੱਚੇ ਮਾਰਦੀ ਸੀ ਆਪਦੇ ਦੋਨੇ, ਹੁਣ ਵੀ ਤੀਜੀ ਵਾਰ ਫੇਰ ਹੋ ਗਿਆ, ਹੁਣ ਫੇਰ ਜਵਾਕਾਂ ਨੂੰ ਮਾਰਦੀ ਸੀ। ਤਿੰਨ ਵਾਰੀ ਚਾਂਸ ਕੀਤੇ ਇਹਨੇ।
ਉਹਦਾ ਜਿਹੜਾ ਹਸਬੰਡ ਤੁਹਾਡਾ ਛੋਟਾ ਬੇਟਾ ਜੀ?
ਹਾਂ, ਮੇਰਾ ਛੋਟਾ ਬੇਟਾ ਸੀ ਇਹ ਛੋਟਾ।
ਨਹੀਂ, ਉਹ ਕਹਿ ਰਹੇ ਵੀ ਤੰਗ ਪਰੇਸ਼ਾਨ ਵੀ ਕਰਦੇ।
ਨਾ ਕੁਛ ਨਹੀਂ ਕਰਦੀ ਨਾ, ਇਹ ਝੂਠ, ਸਭ ਝੂਠ ਹੈ ਇਹਦਾ।
ਅੱਛਾ। ਹੂੰ।
ਸੱਚ ਬੋਲੋ ਜੀ, ਮੈਂ ਸੱਚ ਹੀ ਬੋਲੂੰ। ਮਰਿਆ ਮਰ ਮੇਰਾ ਘਰ ਵਾਲਾ ਵੀ, ਮੈਂ ਹੀ ਮਰ ਜਾਣਾ, ਪਰ ਮੁੰਡਾ ਇਹ ਵੀ ਮੈਨੂੰ ਪਿਆਰਾ ਤੇ ਉਹ ਵੀ ਪਿਆਰਾ ਮੈਨੂੰ।
ਹੂੰ।
ਬੱਚੇ ਨਹੀਂ ਮੈਨੂੰ ਮਾੜੇ ਹੈਗੇ। ਮੈਂ ਨਹੀਂ ਰਹਿ ਮੇਰੇ ਨਾਲ ਵਿੱਚ ਰਹਿ, ਪਰ ਇਹਨੂੰ ਇਹ ਜਨਾਨੀ ਨੂੰ ਇਹ ਵੀ ਮੈਂ ਇਕੱਲੀ ਰਵਾਂ ਇੱਥੇ, ਜੋ ਮਰਜ਼ੀ ਕਰੀ ਜਾਵੇ, ਮਾਂ ਨਾ ਵਿੱਚ ਰਵੇ।
ਹੂੰ। ਅੱਛਾ।
ਮੈਨੂੰ ਕੱਢਣਾ ਚਾਹੁੰਦੀ ਇੱਥੋਂ ਵੀ ਨਿਕਲ, ਮੈਂ ਨਿਕਲਣਾ ਨਹੀਂ ਚਾਹੁੰਦੀ ਇੱਥੇ, ਮੁੰਡੇ ਨਾਲ ਹੀ ਰਹੂੰਗੀ ਇਸ ਨਾਲ।
ਕਿੰਨੇ ਬੱਚੇ ਨੇ ਤੁਹਾਡੇ ਹੋਰ?
ਮੇਰੇ ਤਿੰਨ ਬੱਚੇ, ਦੋ ਬੇਟੇ ਇੱਕ ਬੇਟੀ ਹੈ।
ਤੇ ਹੁਣ ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਆਈ ਸੀ ਉਹ ਹਾਂ, ਦੇਖ ਕੇ ਗਏ ਆ।
ਦੇਖ ਗਈ ਮੌਕਾ ਜੀ? ਤੇ ਹੁਣ ਕਿੱਥੇ ਤੁਹਾਨੂੰ ਥਾਣੇ ਬੁਲਾਇਆ?
ਹਾਂਜੀ।
ਠੀਕ।